ਜੇ ਮਨ ਦੇ ਵਿੱਚ ਰਾਜਨੀਤੀ ਲੈ ਕੇ ਜਾਂਦੇ ਹੋ, ਕੋਈ ਖੋਟ ਲੈ ਕੇ ਜਾਂਦੇ ਹੋ, ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਲੈ ਕੇ ਜਾਂਦੇ ਹੋ, ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਲੈ ਕੇ ਜਾਂਦੇ ਹੋ, ਤੇ ਇਹ ਇਸ ਕੰਮ ਵਾਸਤੇ ਜੇ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਰਤੋਂ ਕਰਦਾ, ਉਹ ਮੈਂ ਸਮਝਦਾ ਕਿ ਸੰਗਤ ਕਦੀ ਵੀ ਉਹਨੂੰ ਚੰਗਾ ਨਹੀਂ ਸਮਝਦੀ। ਪਹਿਲੀ ਤਾਂ ਗੱਲ ਹੈ, ਜਾਣਾ ਤੇ ਸਾਰਿਆਂ ਨੂੰ ਕਿਹਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਅੱਜ ਵੀ ਲੱਗਿਆ ਕਿ ਪਹਿਲਾਂ ਇੱਕ ਮੀਟਿੰਗ ਸਰਦਾਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਗ੍ਰਹਿ ਵਿਖੇ ਹੋਈ ਹੈ। ਇਹਦਾ ਮਤਲਬ ਜਿਹੜੀ ਪਹਿਲ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੀ। ਚਾਰਾਂ ਚੀਜ਼ਾਂ ਦਾ ਬਲੇਮ ਪਿਛਲੀਆਂ ਅਕਾਲੀ ਸਰਕਾਰਾਂ ਤੇ ਲਾਇਆ ਵੀ ਭਾਈ ਤੁਹਾਨੂੰ ਮੌਕਾ ਮਿਲਿਆ ਹੈ, ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀਆਂ ਤੁਹਾਡੀਆਂ ਉਮਰਾਂ ਹੋ ਗਈਆਂ, ਤੀਹ ਤੀਹ ਚਾਲੀ ਚਾਲੀ ਸਾਲ ਤੁਹਾਨੂੰ ਜਨਤਕ ਜੀਵਨ ਦੇ ਵਿੱਚ ਹੋ ਗਿਆ, ਤੇ ਉੱਥੇ ਲਿਖ ਕੇ ਕੀ ਦਿੰਦੇ ਪਏ ਵੀ ਸਾਡੇ ਕੋਲੋਂ ਇਹਦਾ ਮਤਲਬ ਕੋਈ ਗਲਤੀ ਨਹੀਂ ਹੋਈ। ਮਤਲਬ ਆਪਣਾ ਕਹਿ ਰਿਹਾ ਕਿ ਅਸੀਂ ਕੋਈ ਗਲਤੀ ਸਾਰੀ ਜ਼ਿੰਦਗੀ 'ਚ ਨਹੀਂ ਕੀਤੀ। ਵੀ ਮੌਕਾ ਗੁਰੂ ਦੇ ਦਰ ਤੇ ਗਏ ਹੋ, ਥੋੜ੍ਹਾ ਜਿਹਾ ਹੌਸਲਾ ਕਰੋ, ਆਪਣਾ ਵੀ ਮੰਨ ਲਓ ਕਿ ਅਸੀਂ ਵੀ ਗਲਤੀ ਕੀਤੀ। ਗਏ ਵੀ ਤੇ ਸਿਰਫ ਰਾਜਨੀਤਿਕ ਇੱਕ ਲੈਟਰ ਲਿਖ ਕੇ ਦਿਆ, ਦੂਜਿਆਂ ਤੇ ਦੋਸ਼ ਲਾਏ, ਆਪਣੀ ਕੋਈ ਭੁੱਲ ਬਖਸ਼ਾਉਣ ਦੀ ਕਿਸੇ ਨੇ ਹਿੰਮਤ ਨਹੀਂ ਕੀਤੀ।
ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਦੋਨਾਂ ਧਿਰਾਂ ਨੂੰ ਕੋਈ ਧੜਾ ਅਲੱਗ ਨਹੀਂ ਹੋਣਾ ਚਾਹੀਦਾ, ਅਕਾਲੀ ਦਲ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਚਾਹੀਦਾ, ਇੱਕ ਬੰਦ ਕਮਰੇ ਵਿੱਚ ਮੀਟਿੰਗ ਕਰਨੀ ਚਾਹੀਦੀ ਹੈ, ਨਾ ਕਿ ਵੱਖਰੇ ਵੱਖਰੇ ਹੋ।
ਦੇਖੋ ਭਾਈ, ਬਾਹਰ ਜਾ ਕੇ ਤੇ ਬੋਲਣ ਦਾ ਫਾਇਦਾ ਕੋਈ ਨਹੀਂ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ। ਜੇ ਪਾਰਟੀ ਨੂੰ ਤਗੜਾ ਚਾਹੁੰਦੇ ਹੋ, ਪਾਰਟੀ 'ਚ ਭਰੋਸਾ ਰੱਖੋ। ਪਾਰਟੀ ਦੇ ਸਾਰੇ ਫੋਰਮ ਤੁਹਾਡੇ ਵਾਸਤੇ ਖੁੱਲ੍ਹੇ ਆ, ਆਓ ਬੈਠ ਕੇ ਗੱਲ ਕਰੀਏ। ਜੇ ਅੰਦਰ ਆ ਕੇ ਬੈਠ ਕੇ ਗੱਲ ਕਰਦੇ, ਇਹਨਾਂ ਦੇ ਸਾਥੀ ਆਪਣਾ ਪੱਖ ਦੱਸਦੇ, ਇਹ ਉਹਨਾਂ ਦੀ ਗੱਲ ਸਮਝਦੇ, ਤੇ ਹੁਣ ਤੱਕ ਜਿਹੜਾ ਸੀਗਾ ਕੋਈ ਮਸਲਾ ਹੱਲ ਹੁੰਦਾ। ਮਕਸਦ ਬੀਜੇਪੀ ਦੇ ਨਾਲ ਰਲ ਕੇ ਤੇ ਆਪਣਾ ਕੋਈ ਫਾਇਦਾ ਲੈਣਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਤੇ ਦੂਜੇ ਪਾਸੇ ਬਾਗੀ ਧੜੇ ਦੇ ਵੱਲੋਂ ਅੱਜ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ ਗਈ ਹੈ। ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਚੀਮਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਰਹੇ ਹਾਂ। ਚੀਮਾ ਸਾਹਿਬ, ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ ਅੱਜ?
ਦੇਖੋ, ਅੱਜ ਦੋ ਮੀਟਿੰਗਾਂ ਹੋਈਆਂ ਸੀ, ਇੱਕ ਪਹਿਲਾਂ ਇਸਤਰੀ ਅਕਾਲੀ ਦਲ ਦੀ ਔਰ ਉਸ ਤੋਂ ਬਾਅਦ ਜਿਹੜੀ ਹੈ ਪਾਰਟੀ ਦੇ ਅਨੁਸੂਚਿਤ ਜਾਤੀ ਵਿੰਗ ਦੀ, ਔਰ ਦੋਨਾਂ ਹੀ ਮੀਟਿੰਗਾਂ ਦੇ ਵਿੱਚ ਬਹੁਤ ਵੱਡੀ ਹਾਜ਼ਰੀ ਸੀਗੀ ਔਰ ਦੋਨਾਂ ਹੀ ਮੀਟਿੰਗਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਆਗੂ ਤੇ ਵਰਕਰ ਸਾਹਿਬਾਨ ਸੀ, ਉਹਨਾਂ ਨੇ ਮਤਾ ਪਾਸ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਭਰੋਸਾ ਪ੍ਰਗਟ ਕੀਤਾ ਔਰ ਸਾਰੀ ਇਲੈਕਸ਼ਨ ਦੀ ਸਮੀਖਿਆ ਵੀ ਹੋਈ ਹੈ। ਅੱਗੋਂ ਜਿਹੜੇ ਇਸ ਵੇਲੇ ਬੀਬੀਆਂ ਦੇ ਮਸਲੇ ਆ, ਉਹਨਾਂ ਦੀਆਂ ਦਿੱਕਤਾਂ, ਉਹਦੇ ਤੇ ਵੀ ਵਿਚਾਰ ਵਟਾਂਦਰਾ ਹੋਇਆ। ਜਥੇਬੰਦੀ ਨੂੰ ਸਟਰੈਂਥਨ ਕਿੱਦਾਂ ਕਰਨਾ, ਉਹਦੇ ਤੇ ਵਿਚਾਰ ਵਟਾਂਦਰਾ ਹੋਇਆ। ਇਸੇ ਤਰ੍ਹਾਂ ਅਨੁਸੂਚਿਤ ਜਾਤੀ ਵਰਗ ਨਾਲ ਸੰਬੰਧਿਤ ਬਹੁਤ ਵੱਡੀ ਜਿਹੜੀ ਮੈਂ ਕਹਿ ਸਕਦਾ ਜਿਵੇਂ ਕਾਨਫਰੰਸ ਹੁੰਦੀ ਹੈ, ਉਸ ਤਰ੍ਹਾਂ ਦੀ ਮੀਟਿੰਗ ਹੋਈ ਹੈ। ਔਰ ਉਹਦੇ ਵਿੱਚ ਵੀ ਜਿਹੜੀਆਂ ਲਗਾਤਾਰ ਜਿੱਥੇ ਭਰੋਸਾ ਪ੍ਰਗਟਾਇਆ ਗਿਆ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ, ਉੱਥੇ ਜਿਹੜੇ ਵਿਤਕਰੇ ਮੌਜੂਦਾ ਸਰਕਾਰਾਂ ਵੱਲੋਂ ਐਸਸੀ ਵਰਗ ਨਾਲ ਕੀਤੇ ਜਾ ਰਹੇ ਆ, ਜਿਹੜੀਆਂ ਸਕੀਮਾਂ ਬੰਦ ਕੀਤੀਆਂ ਜਾ ਰਹੀਆਂ, ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਘਟਾਈ ਹੈ, ਚੇਅਰਮੈਨ ਨਹੀਂ ਐਸਸੀ ਕਮਿਸ਼ਨ ਦਾ ਲਗਾਇਆ ਗਿਆ, ਔਰ ਜਿਹੜੇ ਸਕਾਲਰਸ਼ਿਪ ਹੈ, ਜਿਹੜੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ, ਉਹਦੀਆਂ ਜਿਹੜੀਆਂ ਦਿੱਕਤਾਂ ਆ ਰਹੀਆਂ, ਜਿਹੜੀ ਆਯੁਸ਼ਮਾਨ ਸਕੀਮ ਦੀਆਂ ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਔਰ ਇਹਦੇ ਨਾਲ ਜਿੰਨੀਆਂ ਸਮਾਜ ਭਲਾਈ ਸਕੀਮਾਂ ਸਾਰੀਆਂ ਜਿਹੜੀਆਂ ਫੰਡਾਂ ਦੀ ਘਾਟ ਕਰਕੇ ਸਾਰੇ ਦਲਿਤ ਵਰਗ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਵਿਸਥਾਰ ਦੇ ਨਾਲ ਡਿਸਕਸ ਕੀਤੀਆਂ ਗਈਆਂ।
ਚੀਮਾ ਸਾਹਿਬ, ਉਸ ਦੇ ਨਾਲ ਹੀ ਅੱਜ ਬਾਗੀ ਧੜੇ ਦੇ ਵੱਲੋਂ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ ਗਈ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਵੀ ਜਾਵੇ ਉਹਦੇ ਤੇ ਰੋਕ ਨਹੀਂ ਹੁੰਦੀ, ਉਹ ਸਾਰਿਆਂ ਵਾਸਤੇ ਸਾਂਝਾ ਸਥਾਨ ਹੈ। ਕਿਸੇ ਦਾ ਵੀ ਦਿਲ ਕਰੇ ਦਰਸ਼ਨ ਕਰੇ, ਆਪਣੀਆਂ ਭੁੱਲਾਂ ਬਖਸ਼ਾਵੇ, ਨਤਮਸਤਕ ਹੋਵੇ, ਕੋਈ ਵੀ ਜਾਵੇ। ਪਰ ਜੇ ਮਨ ਦੇ ਵਿੱਚ ਰਾਜਨੀਤੀ ਲੈ ਕੇ ਜਾਂਦੇ ਹੋ, ਕੋਈ ਖੋਟ ਲੈ ਕੇ ਜਾਂਦੇ ਹੋ, ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਲੈ ਕੇ ਜਾਂਦੇ ਹੋ, ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਲੈ ਕੇ ਜਾਂਦੇ ਹੋ, ਤੇ ਇਹ ਇਸ ਕੰਮ ਵਾਸਤੇ ਜੇ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਰਤੋਂ ਕਰਦਾ ਤੇ ਉਹ ਮੈਂ ਸਮਝਦਾ ਕਿ ਸੰਗਤ ਕਦੀ ਵੀ ਉਹਨੂੰ ਚੰਗਾ ਨਹੀਂ ਸਮਝਦੀ। ਪਹਿਲੀ ਤਾਂ ਗੱਲ ਹੈ, ਜਾਣਾ ਤੇ ਸਾਰਿਆਂ ਨੂੰ ਕਿਹਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ, ਤੇ ਅੱਜ ਵੀ ਲੱਗਿਆ ਕਿ ਪਹਿਲਾਂ ਇੱਕ ਮੀਟਿੰਗ ਸਰਦਾਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਗ੍ਰਹਿ ਵਿਖੇ ਹੋਈ ਹੈ। ਇਹਦਾ ਮਤਲਬ ਜਿਹੜੀ ਪਹਿਲ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੀ। ਪਹਿਲਾਂ ਰਾਜਨੀਤੀ ਮਨ ਦੇ ਉੱਤੇ ਹਾਵੀ ਸੀ, ਉੱਥੇ ਜਾ ਕੇ ਮੀਟਿੰਗਾਂ ਕੀਤੀਆਂ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਜੇ ਕਿਸੇ ਦੇ ਘਰ ਜਾਣਾ ਜਾਓ, ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਦਸ ਵਾਰੀ ਜਾਓ, ਪਰ ਪਹਿਲ ਤਾਂ ਘੱਟੋ ਘੱਟ ਜਦੋਂ ਤੁਸੀਂ ਇੱਕ ਸੰਗਤ ਦੇ ਨਾਲ ਵਾਅਦਾ ਕੀਤਾ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਓ ਪਹਿਲਾਂ, ਉੱਥੇ ਨਤਮਸਤਕ ਹੋਵੋ। ਦੂਜੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸੱਚੇ ਮਨ ਨਾਲ ਮੰਨਣਾ ਚਾਹੀਦਾ ਕਿ ਮੇਰੇ ਕੋਲ ਆਹ ਗਲਤੀ ਹੋਈ ਹੈ। ਪਰਮਾਤਮਾ ਅਕਾਲ ਪੁਰਖ ਤਾਂ ਹਮੇਸ਼ਾ ਬਖਸ਼ਣਹਾਰ ਆ। ਹੁਣ ਉੱਥੇ ਗਏ ਸਾਰੇ ਇਕੱਠੇ ਹੋ ਕੇ ਚਾਰ ਚੀਜ਼ਾਂ ਸਿੰਘ ਸਾਹਿਬ ਨੂੰ ਇੱਕ ਚਿੱਠੀ ਲਿਖ ਕੇ ਆਏ ਆ, ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਮੈਂ ਵੀ ਦੇਖੀ ਹੈ। ਚਾਰਾਂ ਚੀਜ਼ਾਂ ਦਾ ਬਲੇਮ ਪਿਛਲੀਆਂ ਅਕਾਲੀ ਸਰਕਾਰਾਂ ਤੇ ਲਾਏ ਵੀ ਭਾਈ ਤੁਹਾਨੂੰ ਮੌਕਾ ਮਿਲਿਆ ਹੈ, ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀਆਂ ਤੁਹਾਡੀਆਂ ਉਮਰਾਂ ਹੋ ਗਈਆਂ, ਤੀਹ ਤੀਹ ਚਾਲੀ ਚਾਲੀ ਸਾਲ ਤੁਹਾਨੂੰ ਜਨਤਕ ਜੀਵਨ ਦੇ ਵਿੱਚ ਹੋ ਗਏ ਆ, ਤੇ ਉੱਥੇ ਲਿਖ ਕੇ ਕੀ ਦਿੰਦੇ ਪਏ ਵੀ ਸਾਡੇ ਕੋਲੋਂ ਇਹਦਾ ਮਤਲਬ ਕੋਈ ਗਲਤੀ ਨਹੀਂ ਹੋਈ। ਮਤਲਬ ਆਪਣਾ ਕਹਿ ਰਿਹਾ ਕਿ ਅਸੀਂ ਕੋਈ ਗਲਤੀ ਸਾਰੀ ਜ਼ਿੰਦਗੀ 'ਚ ਨਹੀਂ ਕੀਤੀ। ਵੀ ਮੌਕਾ ਗੁਰੂ ਦੇ ਦਰ ਤੇ ਗਏ ਹੋ, ਥੋੜ੍ਹਾ ਜਿਹਾ ਹੌਸਲਾ ਕਰੋ, ਕੋਈ ਆਪਣਾ ਵੀ ਮੰਨ ਲਓ ਕਿ ਅਸੀਂ ਵੀ ਗਲਤੀ ਕੀਤੀ ਹੈ। ਇਸ ਦਰ ਤੇ ਜਾ ਕੇ ਤਾਂ ਮੰਨਣ 'ਚ ਹੀ ਫਾਇਦਾ ਹੁੰਦਾ।
ਜੇ ਗਏ ਵੀ ਤੇ ਸਿਰਫ ਰਾਜਨੀਤਿਕ ਇੱਕ ਲੈਟਰ ਲਿਖ ਕੇ ਦੇ ਆਏ, ਦੂਜਿਆਂ ਤੇ ਦੋਸ਼ ਲਾਏ, ਆਪਣੀ ਕੋਈ ਭੁੱਲ ਬਖਸ਼ਾਉਣ ਦੀ ਕਿਸੇ ਨੇ ਹਿੰਮਤ ਨਹੀਂ ਕੀਤੀ। ਇਹ ਤੇ ਸਾਡਾ ਜਿਹੜਾ ਲੈਵਲ ਹੈ। ਇਸ ਕਰਕੇ ਚਲੋ ਸਿੰਘ ਸਾਹਿਬ ਨੂੰ ਚਿੱਠੀ ਪਹੁੰਚੀ ਹੈ, ਸਿੰਘ ਸਾਹਿਬ ਮੈਰਿਟ ਤੇ ਵਿਚਾਰਨਗੇ। ਇਹ ਜਿਹੜੀ ਆ ਉਹਨਾਂ ਦਾ ਆਪਣਾ ਜਿਹੜਾ ਇੱਕ ਘੇਰਾ, ਉਹਦੇ 'ਚ ਜੋ ਠੀਕ ਸਮਝਣਗੇ ਕਰਨਗੇ। ਪਰ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਘੱਟੋ ਘੱਟ ਕੋਈ ਆਪਣੀ ਗਲਤੀ ਵੀ ਮੰਨ ਲੈਂਦੇ, ਬੈਟਰ ਤਾਂ ਇਹੀ ਹੁੰਦਾ ਨਾ, ਇਮਾਨਦਾਰੀ ਪਤਾ ਲੱਗਦਾ ਤੁਹਾਡੀ ਵੀ ਪਹਿਲਾਂ ਉਹਨਾਂ ਆਪਣੀਆਂ ਮੰਨੀਆਂ, ਫਿਰ ਕਿਸੇ ਹੋਰ ਦਾ ਕਿਹਾ, ਤੇ ਸਾਰੀਆਂ ਚੀਜ਼ਾਂ ਦੂਜੇ ਤੇ ਪਾ ਕੇ ਆ ਜਾਓ। ਇਹ ਜਿਹੜੀ ਭਾਵਨਾ ਹੈ ਇਹ ਚੰਗੀ ਨਹੀਂ ਹੁੰਦੀ।
ਉਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਦੋਨਾਂ ਧਿਰਾਂ ਨੂੰ ਕੋਈ ਧੜਾ ਅਲੱਗ ਨਹੀਂ ਹੋਣਾ ਚਾਹੀਦਾ, ਅਕਾਲੀ ਦਲ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਚਾਹੀਦਾ, ਇੱਕ ਬੰਦ ਕਮਰੇ ਵਿੱਚ ਮੀਟਿੰਗ ਕਰਨੀ ਚਾਹੀਦੀ ਹੈ, ਨਾ ਕਿ ਵੱਖਰੇ ਵੱਖਰੇ ਹੋ ਕੇ।
ਨਹੀਂ ਦੇਖੋ, ਅਸੀਂ ਤੇ ਆਪ ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ, ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਅਸੀਂ ਮਤਾ ਪਾਸ ਕੀਤਾ ਵੀ ਦੇਖੋ ਭਾਈ ਬਾਹਰ ਜਾ ਕੇ ਤੇ ਬੋਲਣ ਦਾ ਫਾਇਦਾ ਕੋਈ ਨਹੀਂ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ। ਜੇ ਪਾਰਟੀ ਨੂੰ ਤਗੜਾ ਚਾਹੁੰਦੇ ਹੋ, ਪਾਰਟੀ 'ਚ ਭਰੋਸਾ ਰੱਖੋ, ਪਾਰਟੀ ਦੇ ਸਾਰੇ ਫੋਰਮ ਤੁਹਾਡੇ ਵਾਸਤੇ ਖੁੱਲ੍ਹੇ ਆ, ਆਓ ਬੈਠ ਕੇ ਗੱਲ ਕਰੀਏ। ਜੇ ਅੰਦਰ ਆ ਕੇ ਬੈਠ ਕੇ ਗੱਲ ਕਰਦੇ, ਇਹਨਾਂ ਦੇ ਸਾਥੀ ਆਪਣਾ ਪੱਖ ਦੱਸਦੇ, ਇਹ ਉਹਨਾਂ ਦੀ ਗੱਲ ਸਮਝਦੇ, ਤੇ ਹੁਣ ਤੱਕ ਜਿਹੜਾ ਸੀਗਾ ਕੋਈ ਮਸਲਾ ਹੱਲ ਹੁੰਦਾ। ਪਰ ਮਕਸਦ ਪਾਰਟੀ ਨੂੰ ਕਮਜ਼ੋਰ ਕਰਨ ਦਾ ਮਕਸਦ ਹੈ ਕਿ ਜਿਹੜਾ ਇਹਨਾਂ ਦੇ ਅਕਾਵਾਂ ਨੇ ਇਹਨਾਂ ਨੂੰ ਆਦੇਸ਼ ਦਿੱਤਾ ਹੋਇਆ ਦਿੱਲੀ ਤੋਂ, ਉਹਦੀ ਪੂਰਤੀ ਵਾਸਤੇ ਉਹ ਕੰਮ ਕਰਨਾ ਪਹਿਲਾਂ ਜ਼ਰੂਰੀ ਹੈ। ਇਸ ਕਰਕੇ ਮਕਸਦ ਇਹ ਤਾਂ ਹੈ ਨਹੀਂ ਕਿ ਪਾਰਟੀ ਨੂੰ ਮਜ਼ਬੂਤ ਕਰਨਾ, ਪਾਰਟੀ ਨੂੰ ਨੁਕਸਾਨ ਪਹੁੰਚਾਉਣਾ, ਉਹ ਉਹ ਇਹਨਾਂ ਦਾ ਮਕਸਦ ਹੈ।
ਅੰਮ੍ਰਿਤਪਾਲ ਦੇ ਘਰ ਮੀਟਿੰਗ ਦੀ ਗੱਲ ਕਰ ਰਹੇ ਹੋ, ਉੱਥੇ ਹੀ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਵੀ ਹੁਣ ਜਿਮਨੀ ਚੋਣਾਂ ਦੇ ਵਿੱਚ ਖੜੇ ਹੋਣ ਦਾ ਐਲਾਨ ਕਰ ਦਿੱਤਾ ਗਿਆ। ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਗੀ ਧੜਾ ਤਾਂ ਹੀ ਉਹਨਾਂ ਨੂੰ ਨਾਲ ਲੈ ਕੇ ਚੱਲ ਰਿਹਾ ਹੈ ਕਿ ਲੋਕ ਉਹਨਾਂ ਨਾਲ ਜੁੜੇ ਹੋਏ ਨੇ?
ਨਹੀਂ, ਸਾਨੂੰ ਮੀਟਿੰਗ ਤੇ ਕੋਈ ਇਤਰਾਜ਼ ਨਹੀਂ ਹੈ। ਮੈਂ ਤਾਂ ਇਹਨਾਂ ਦੀ ਮਨ ਦੀ ਇੱਛਾ ਦੱਸੀ ਹੈ ਵੀ ਦੇਖੋ ਅੱਜ ਵੀ ਰਾਜਨੀਤੀ ਮਨ ਤੇ ਹਾਵੀ ਸੀ, ਨਹੀਂ ਤਾਂ ਬੰਦਾ ਕਹਿੰਦਾ ਪਹਿਲਾਂ ਅਕਾਲ ਤਖਤ ਸਾਹਿਬ ਤੇ ਕਰਦੇ ਆ ਵੀ ਤੁਸੀਂ ਲੋਕਾਂ ਨਾਲ ਬਚਨ ਕੀਤਾ ਵੀ ਪਹਿਲਾਂ ਉੱਥੇ ਜਾਂਦੇ ਆ, ਨਤਮਸਤਕ ਹੁੰਦੇ ਆ, ਅਰਦਾਸ ਕਰਦੇ ਆ, ਤੇ ਉਸ ਤੋਂ ਬਾਅਦ ਜਿੱਥੇ ਮਰਜ਼ੀ ਜਾਓ। ਅੱਜ ਵੀ ਪਹਿਲ ਰਾਜਨੀਤੀ ਨੂੰ ਹੈ, ਜਾਣ ਤੇ ਕੋਈ ਇਤਰਾਜ਼ ਨਹੀਂ, ਜਾਓ ਜਿੱਥੇ ਮਰਜ਼ੀ, ਉਹਨਾਂ ਦਾ ਕਿਹੜੀ ਗੱਲ ਹੈ। ਭਾਵੇਂ ਹੁਣ ਦੁਬਾਰਾ ਜਾ ਕੇ ਕਰੋ, ਭਾਵੇਂ ਦਸ ਮੀਟਿੰਗਾਂ ਕਰੋ, ਮੀਟਿੰਗਾਂ ਕਰ ਸਕਦੇ ਹੋ, ਤੁਹਾਨੂੰ ਅਸੀਂ ਥੋੜ੍ਹੀ ਰੋਕ ਸਕਦੇ ਹਾਂ। ਮਤਲਬ ਵੈਸੇ ਭਾਵਨਾ ਦੀ ਹੁੰਦੀ ਹੈ ਗੱਲ ਕਿ ਭਾਵਨਾ ਕੀ ਸੀ, ਭਾਵਨਾ ਰਾਜਨੀਤੀ ਸੀ।
ਗਿਆਨੀ ਹਰਪ੍ਰੀਤ ਸਿੰਘ ਦਾ ਲਗਾਤਾਰ ਨਾਮ ਆ ਰਿਹਾ ਹੈ ਪ੍ਰਧਾਨਗੀ ਨੂੰ ਲੈ ਕੇ, ਕੀ ਲੱਗਦਾ ਹੈ ਕਿ ਕੱਲ੍ਹ ਨੂੰ ਦੁਬਾਰਾ ਜੇ ਉਹ ਧੜੇ ਇਕੱਠੇ ਹੁੰਦੇ ਆ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਅਕਾਲੀ ਦਲ ਟੁੱਟ ਜਾਂਦਾ ਹੈ, ਫਿਰ ਅਕਾਲੀ ਦਲ ਇਕੱਠਾ ਹੋ ਜਾਂਦਾ ਹੈ, ਫਿਰ ਸਾਰੇ ਇਕੱਠੇ ਚੱਲਦੇ ਆ, ਕਿ ਜੇ ਇਕੱਠੇ ਹੁੰਦੇ ਆ ਤਾਂ ਫਿਰ ਪ੍ਰਧਾਨਗੀ ਨੂੰ ਬਦਲਣ ਦੇ ਲਈ ਦੁਬਾਰਾ ਚਰਚਾਵਾਂ ਹੋ ਸਕਦੀਆਂ ਨੇ?
ਪਹਿਲਾਂ ਤਾਂ ਅਕਾਲੀ ਦਲ ਕਦੀ ਟੁੱਟਿਆ ਹੀ ਨਹੀਂ। ਪਹਿਲਾਂ ਲੰਬਾ ਸਮਾਂ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਰਹੇ, ਦੋ ਹਜ਼ਾਰ ਅੱਠ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ, ਟੁੱਟਿਆ ਤਾਂ ਹੈ ਹੀ ਨਹੀਂ। ਜੇ ਦੋ ਬੰਦੇ ਕਿਤੇ ਰੁੱਸ ਕੇ ਚਲੇ ਜਾਣ ਤੇ ਉਹਦੇ ਨਾਲ ਪਾਰਟੀ ਨਹੀਂ ਟੁੱਟਦੀ। ਇਹ ਤਾਂ ਕਈ ਵਾਰੀ ਲੋਕੀ ਮੌਕਾ ਪ੍ਰਸਤੀ ਦੇ ਨਾਲ ਆਪਣੇ ਨਿੱਜੀ ਫਾਇਦਿਆਂ ਵਾਸਤੇ, ਪਰਿਵਾਰਾਂ ਦੀ ਜਿਹੜੀ ਹੈ ਸੈਟਲਮੈਂਟ ਵਾਸਤੇ ਪਾਰਟੀਆਂ ਦੂਜੀਆਂ ਨਾਲ ਜਾ ਕੇ ਰਲ ਜਾਂਦੇ ਆ।
ਇਹ ਤਾਂ ਪ੍ਰਕਿਰਿਆ ਸਾਰੀਆਂ ਪਾਰਟੀਆਂ ਚੱਲਦੀ ਰਹਿੰਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਪਾਰਟੀ ਟੁੱਟ ਜਾਂਦੀ ਹੈ। ਪਾਰਟੀ ਤਾਂ ਉੱਥੇ ਖੜੀ ਹੈ, ਅੱਜ ਵੀ ਖੜੀ ਹੈ।
ਤੁਸੀਂ ਕਿਹਾ ਕਿ ਅਸੀਂ ਸਭ ਨੂੰ ਮੌਕਾ ਦਿੱਤਾ ਸੀ, ਪਰ ਉਹਨਾਂ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਆ ਕਿ ਸਾਨੂੰ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਮੈਂਬਰ ਹੋਣ ਦੇ ਬਾਵਜੂਦ ਵੀ ਸਾਨੂੰ ਬੁਲਾਇਆ ਨਹੀਂ ਗਿਆ।
ਨਹੀਂ, ਚਲੋ ਇਹ ਜਦੋਂ ਕਿਸੇ ਨੇ ਬਹਾਨੇ ਮਾਰਨੇ ਆ ਫਿਰ ਤਾਂ ਕੋਈ ਵੀ ਮਾਰੀ ਜਾ, ਪਰ ਅਸੀਂ ਸਾਰਿਆਂ ਨੂੰ, ਅਸੀਂ ਤਾਂ ਮੀਡੀਆ ਰਾਹੀਂ ਵੀ ਲਗਾਤਾਰ ਬੇਨਤੀ ਕਰ ਰਹੇ ਹਾਂ। ਹੁਣ ਵਰਕਿੰਗ ਕਮੇਟੀ ਦੇ ਰੈਜੋਲੂਸ਼ਨ ਤੋਂ ਬਾਅਦ ਕਿੰਨੀ ਵਾਰੀ ਬਰੀਫਿੰਗ ਕੀਤੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕੀਤੀ ਵੀ ਆਓ। ਪ੍ਰਧਾਨ ਸਾਹਿਬ ਵੀ ਸਾਰਿਆਂ ਨੂੰ ਕਹਿ ਰਹੇ ਆ, ਬਾਕੀ ਵੀ ਜਿਹੜੇ ਸਾਡੇ ਬੁਲਾਰੇ ਆ ਉਹ ਸਾਰੇ ਕਹਿ ਰਹੇ। ਤੇ ਅਸੀਂ ਕੋਈ ਝੂਠੀ ਅਪੀਲ ਥੋੜ੍ਹੀ ਕਰ ਰਹੇ ਹਾਂ, ਸੱਚੇ ਮਨੋਂ ਕਹਿ ਰਹੇ ਹਾਂ। ਹੋਰ ਕਿਸ ਤਰ੍ਹਾਂ ਹੁੰਦਾ ਤੁਸੀਂ ਦੱਸੋ ਕਿ ਕਦੋਂ ਆਉਣਾ ਚਾਹੁੰਦੇ?
ਚੀਮਾ ਸਾਹਿਬ, ਹੁਣ ਵੀ ਅਪਣਾਉਣ ਲਈ ਤਿਆਰ ਹੋ, ਹੁਣ ਵੀ ਗੱਲਬਾਤ ਕਰਨ ਲਈ ਤਿਆਰ ਹੋ?
ਪਾਰਟੀ ਨੇ ਤਾਂ ਖੁੱਲ੍ਹੀ ਆਫਰ ਦਿੱਤੀ ਸੀ ਉਹਨਾਂ ਨੂੰ, ਹੁਣ ਤੋਂ ਚੱਲ ਹੀ ਹੋਰ ਰਸਤੇ ਪਏ। ਜਦੋਂ ਉਹਨਾਂ ਦਾ ਮਕਸਦ ਹੈ ਕਿ ਜੋ ਉਹਨਾਂ ਨੂੰ ਦਿੱਲੀ ਤੋਂ ਹਦਾਇਤ ਮਿਲਦੀ ਹੈ ਕਰਨਾ ਤੇ ਉਹਨਾਂ ਨੇ ਉਹੀ ਹੈ। ਸਾਡੀ ਅਪੀਲ ਦਾ ਤਾਂ ਕੋਈ ਉਹਨਾਂ ਤੇ ਅਸਰ ਹੁੰਦਾ ਤਾਂ ਉੱਧਰ ਹੀ ਹੋ ਜਾਣਾ ਸੀ। ਮਕਸਦ ਉਹਨਾਂ ਦਾ ਪਾਰਟੀ ਨੂੰ ਮਜ਼ਬੂਤ ਕਰਨਾ ਨਹੀਂ ਹੈ, ਮਕਸਦ ਬੀਜੇਪੀ ਦੇ ਨਾਲ ਰਲ ਕੇ ਤੇ ਆਪਣਾ ਕੋਈ ਫਾਇਦਾ ਲੈਣ ਦਾ।
ਤਾਂ ਹੁਣ ਕੀ ਫੈਸਲਾ ਰਹੇਗਾ ਪਾਰਟੀ ਦਾ, ਕਿ ਉਹਨਾਂ ਨੂੰ ਵਾਪਸ ਅਪਣਾਇਆ ਜਾਵੇਗਾ ਜਾਂ ਫਿਰ ਬਿਲਕੁਲ ਹੀ ਪਾਰਟੀ ਤੋਂ ਬਾਹਰ ਹੀ ਕਰ ਦਿੱਤਾ ਜਾਵੇਗਾ?
ਦੇਖੋ, ਗੱਲ ਇਹ ਹੈ ਕਿ ਹੁਣ ਪਹਿਲਾਂ ਤਾਂ ਉਹਨਾਂ ਤੇ ਆ, ਹਾਲੇ ਤੱਕ ਤਾਂ ਕੋਈ ਚੰਗਾ ਰਿਸਪੌਂਸ ਉਹਨਾਂ ਵੱਲੋਂ ਆਇਆ ਨਹੀਂ। ਉਹ ਤਾਂ ਰੋਜ਼ ਜਿਹੜੀ ਹੈ ਪਾਰਟੀ ਤੋਂ ਦੂਰ ਜਾਣ ਵਾਲੀਆਂ ਗੱਲਾਂ ਕਰਦੇ ਆ, ਪਾਰਟੀ ਦੇ ਖਿਲਾਫ ਗੱਲਾਂ ਕਰਦੇ ਆ। ਇਹ ਤਾਂ ਕਈ ਕੁਛ ਉਹਨਾਂ ਤੇ ਵੀ ਨਿਰਭਰ ਹੈ।
ਚੀਮਾ ਸਾਹਿਬ, ਸੀਨੀਅਰ ਲੀਡਰਾਂ ਵੱਲੋਂ, ਅਕਾਲੀ ਦਲ ਦਿਆਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਸਾਡੇ ਵੱਲੋਂ ਦਰਵਾਜ਼ੇ ਬੰਦ ਹੋ ਚੁੱਕੇ ਨੇ, ਪਰ ਦੂਜੇ ਪਾਸੇ ਹਾਲੇ ਵੀ ਇਹੀ ਗੱਲ ਕਹੀ ਜਾਂਦੀ ਹੈ ਕਿ ਅਸੀਂ ਤਾਂ ਅਕਾਲੀ ਹਾਂ, ਅਕਾਲੀ ਦਲ ਪਾਰਟੀ ਨੂੰ ਬਚਾਉਣ ਲਈ ਇਹ ਕਦਮ ਚੁੱਕ ਰਹੇ ਹਾਂ।
ਦੇਖੋ, ਇਹ ਤਾਂ ਨੁਕਸਾਨ ਤਾਂ ਹੀ ਪਹੁੰਚਾ ਸਕਣਗੇ ਜੇ ਆਪਣੇ ਆਪ ਨੂੰ ਅਕਾਲੀ ਕਹਿਣਗੇ, ਨਹੀਂ ਤਾਂ ਜੇ ਕਿਸੇ ਨੂੰ ਨਹੀਂ ਪਸੰਦ ਤੇ ਬੰਦਾ ਅਸਤੀਫਾ ਦੇ ਕੇ ਚਲੇ ਜਾਂਦਾ। ਉਹਨਾਂ ਨੇ ਲੜਾਈ ਪਾ ਕੇ ਰੱਖਣੀ ਹੈ ਤਾਂ ਹੀ ਪਏਗੀ, ਲੱਗੇਗੀ ਮੀਡੀਆ ਦੇ ਵਿੱਚ ਜੇ ਆਪਣੇ ਆਪ ਨੂੰ ਅਕਾਲੀ ਕਹਿਣਗੇ। ਜੇ ਉੱਦਾਂ ਕਿਸੇ ਨੇ ਛੱਡਣਾ ਹੁੰਦਾ ਤੇ ਉਹ ਦੋ ਲਾਈਨਾਂ ਅਸਤੀਫਾ ਦੇ ਕੇ ਚਲਾ ਜਾਂਦਾ, ਉਦੋਂ ਤਾਂ ਰੌਲਾ ਹੀ ਨਹੀਂ ਹੁੰਦਾ। ਜਿਹਨੇ ਪਾਰਟੀ ਦਾ ਨੁਕਸਾਨ ਨਹੀਂ ਕਰਨਾ ਹੁੰਦਾ ਉਹ ਤਾਂ ਚੁੱਪ ਕਰਕੇ ਦੋ ਅੱਖਰ ਲਿਖ ਕੇ ਚਲਾ ਜਾਂਦਾ ਵੀ ਮੈਨੂੰ ਛੁੱਟੀ ਦਿੱਤੀ ਜਾਵੇ। ਜਦੋਂ ਤੁਸੀਂ ਆਪਣੇ ਆਪ ਨੂੰ ਅਕਾਲੀ ਕਹੋਗੇ ਤਾਂ ਹੀ ਮੀਡੀਆ 'ਚ ਖਬਰਾਂ ਛਪਣਗੀਆਂ ਵੀ ਅਕਾਲੀ ਦਲ 'ਚ ਲੜਾਈ ਹੈ, ਬੰਦੇ ਭਾਵੇਂ ਚਾਰ ਹੋਣ।
ਅਨੁਸ਼ਾਸਨ ਕਮੇਟੀ ਵੀ ਬਣਾਈ ਗਈ ਸੀ, ਪਰ ਲਗਾਤਾਰ ਅਨੁਸ਼ਾਸਨ ਭੰਗ ਹੁੰਦਾ ਨਜ਼ਰ ਆ ਰਿਹਾ ਹੈ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਨੂੰ ਲੈ ਕੇ ਕੋਈ ਐਕਸ਼ਨ ਕੀਤਾ ਜਾਵੇਗਾ?
ਦੇਖੋ, ਉਹ ਤਾਂ ਭੁੰਦੜ ਸਾਹਿਬ ਕਮੇਟੀ ਦੇ ਚੇਅਰਮੈਨ ਨੇ, ਉਹ ਹੀ ਦੱਸ ਸਕਦੇ ਆ ਕੁਛ। ਪਰ ਪਾਰਟੀ ਥੋੜ੍ਹੀ ਜਿਹਾ ਸਹਿਜ ਦੇ ਵਿੱਚ, ਸੰਜਮ ਦੇ ਵਿੱਚ ਹਮੇਸ਼ਾ ਚੱਲਦੀ ਹੈ। ਪਾਰਟੀ ਫਰਾਖਦਿਲੀ ਦਿਖਾਉਂਦੀ ਹੈ, ਪਾਰਟੀ ਮਾਂ ਹੁੰਦੀ ਹੈ, ਇਸ ਕਰਕੇ ਪਾਰਟੀ ਇੰਨਾ ਕਾਹਲਾ ਨਹੀਂ ਚੱਲਦੀ। ਪਾਰਟੀ ਹਰ ਇੱਕ ਨੂੰ ਮੌਕਾ ਦਿੰਦੀ ਹੈ ਕਿ ਜੇ ਕੋਈ ਪਰਿਵਾਰ ਦੇ ਵਿੱਚੋਂ ਵੱਖ ਨਾ ਹੋਵੇ। ਬਾਕੀ ਉਹ ਡਿਸਪਲਿਨ ਕਮੇਟੀ ਤੇ ਭੁੰਦੜ ਸਾਹਿਬ ਚੇਅਰਮੈਨ ਆ, ਉਹ ਤੁਹਾਨੂੰ ਬੈਟਰ ਦੱਸ ਸਕਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹੁਣ ਫੇਰ ਮੀਟਿੰਗਾਂ ਦਾ ਦੌਰ ਉਸੇ ਤਰ੍ਹਾਂ ਜਾਰੀ ਹੈ ਤੇ ਇੱਕ ਪਾਸੇ ਬਾਗੀ ਧੜੇ ਦੇ ਵੱਲੋਂ ਮਾਫੀ ਮੰਗੀ ਜਾ ਰਹੀ ਹੈ, ਆਪਣਾ ਇੱਕ ਵੱਖਰਾ ਧੜਾ ਬਣਾ ਕੇ ਵੱਖਰੇ ਕੰਮ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਅਕਾਲੀ ਦਲ ਹਾਲੇ ਵੀ ਕਹਿ ਰਹੀ ਹੈ ਕਿ ਅਸੀਂ ਇਕੱਠੇ ਹਾਂ, ਪ੍ਰਧਾਨ ਸੁਖਬੀਰ ਬਾਦਲ ਦੇ ਨਾਲ ਹਾਂ ਤੇ ਇਸੇ ਤਰ੍ਹਾਂ ਹੀ ਚੱਲਦੇ ਰਵਾਂਗੇ। ਜੇਕਰ ਕੁਝ ਦਿਨ ਉਹ ਰੁੱਸੇ ਨੇ ਜਾਂ ਲੜੇ ਨੇ ਜਾਂ ਉਹ ਵਾਪਸ ਆਉਂਦੇ ਆ ਤਾਂ ਅਸੀਂ ਅੱਜ ਵੀ ਗੱਲਬਾਤ ਕਰਨ ਨੂੰ ਤਿਆਰ ਹਾਂ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹ ਲਗਾਤਾਰ ਚੱਲ ਰਿਹਾ ਕਲੇਸ਼ ਖਤਮ ਹੋਵੇਗਾ ਜਾਂ ਫਿਰ ਇਸੇ ਤਰ੍ਹਾਂ ਹੀ ਨਵੀਆਂ-ਨਵੀਆਂ ਇਹਨਾਂ ਨੂੰ ਲੈ ਕੇ ਖਬਰਾਂ ਸਾਹਮਣੇ ਆਉਂਦੀਆਂ ਰਹਿਣਗੀਆਂ। ਤੇ ਉਸ ਦੇ ਨਾਲ ਹੀ ਜਿਸ ਤਰ੍ਹਾਂ ਦੀ ਧੜੇਬੰਦੀ ਬਣੀ ਹੋਈ ਹੈ, ਤਾਂ ਕਿਤੇ ਨਾ ਕਿਤੇ ਇੱਕ ਪਾਸੇ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣਾ, ਦੂਜੇ ਪਾਸੇ ਵਿਰੋਧ ਕਰਨਾ, ਤਾਂ ਪ੍ਰਧਾਨਗੀ ਤੇ ਲਗਾਤਾਰ ਸਵਾਲ ਚੁੱਕ ਰਹੇ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।